Cheese garlic fried rice ਬਣਾਉਣ ਲਈ ਇੱਥੇ ਮੈਂ ਇੱਕ ਪੈਨ ਲਿੱਤਾ, ਉਸ ਦੇ ਵਿੱਚ ਕੁਕਿੰਗ ਆਇਲ ਪਾ ਲਿਆ ਤੇ ਹੁਣ ਇਸ ਦੇ ਵਿੱਚ ਜਦੋਂ ਹੀ ਥੋੜਾ ਜਿਹਾ ਕੁਕਿੰਗ ਆਇਲ ਗਰਮ ਹੋ ਜਾਏਗਾ, ਇਸ ਦੇ ਵਿੱਚ ਮੈਂ ਪਾ ਦਾਂਗੀ ਬਾਰੀਕ ਕੱਟਿਆ ਹੋਇਆ ਗਾਰਲਿਕ ਤੇ ਨਾਲ ਦੀ ਨਾਲ ਹੀ ਮੈਂ ਪਾ ਦਾਂਗੀ ਬਾਰੀਕ ਕੱਟੇ ਹੋਏ ਪਿਆਜ਼, ਕਿਉਂਕਿ ਜਿਹੜਾ ਵੀ ਚਾਈਨੀਜ਼ ਖਾਣਾ ਹੈ ਨਾ, ਤੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਸੋਟੇ ਕਰਾਂਗੇ। ਇਹਨਾਂ ਦਾ ਬਿਲਕੁਲ ਕੱਚਾਪਨ ਹੀ ਦੂਰ ਕਰਨਾ ਹੈ, ਜ਼ਿਆਦਾ ਨਹੀਂ ਪਕਾਣੇ, ਕਿਉਂਕਿ ਚਾਈਨੀਜ਼ ਮੈਂ ਪਹਿਲਾਂ ਵੀ ਦੱਸਿਆ ਬਹੁਤ ਵਾਰੀ, ਕਿਉਂਕਿ ਚਾਈਨੀਜ਼ ਖਾਣੇ ਦੇ ਵਿੱਚ ਨਾ ਕਦੇ ਵੀ ਆਪਾਂ ਜਿਹੜੇ ਵੈਜੀਟੇਬਲਸ ਹੈ ਉਹਨਾਂ ਨੂੰ ਪਕਾਉਂਦੇ ਨਹੀਂ ਜਿਵੇਂ ਆਪਾਂ ਆਪਣੇ ਖਾਣੇ ਲਈ ਪਕਾਉਂਦੇ ਆ ਨਾ। ਇਹ ਸਿਰਫ ਇਹਨਾਂ ਦਾ ਕੱਚਾਪਨ ਦੂਰ ਕੀਤਾ ਜਾਂਦਾ ਹੈ। ਇਹਨਾਂ ਨੂੰ 1 ਮਿੰਟ ਲਈ ਆਪਾਂ ਸੋਟੇ ਕਰ ਲਾਂਗੇ ਤਾਂ ਕਿ ਥੋੜਾ ਜਿਹਾ ਗਾਰਲਿਕ ਦਾ ਕੱਚਾਪਨ ਦੂਰ ਹੋ ਜਾਏ। ਫਰਾਈਡ ਰਾਈਸ ਦੀ ਰੈਸਪੀ ਮੈਂ ਪਹਿਲਾਂ ਵੀ ਪਾਈ ਹੈ, ਬਟ ਉਹ ਸਿੰਪਲ ਫਰਾਈਡ ਰਾਈਸ ਸੀ। ਅੱਜ ਆਪਾਂ ਬਣਾਵਾਂਗੇ Cheese Garlic Fried Rice। ਇਹਨਾਂ ਨੂੰ 1 ਮਿੰਟ ਸੋਟੇ ਕਰਨ ਤੋਂ ਬਾਅਦ ਇਸ ਦੇ ਵਿੱਚ ਮੈਂ ਪਾ ਦੂੰਗੀ ਬਾਰੀਕ ਕੱਟੀ ਹੋਈ ਗਾਜਰ। ਤੁਹਾਡੇ ਕੋਲ ਘਰੇ ਜਿਹੜੀ ਵੀ ਵੈਜੀਟੇਬਲ ਈਜ਼ੀਲੀ ਅਵੇਲੇਬਲ ਹੈ, ਤੁਸੀਂ ਲੈ ਸਕਦੇ ਹੋ। ਤੇ ਨਾਲ ਮੈਂ ਇਸਦੇ ਪਾ ਦੂੰਗੀ ਬੀਨਸ, ਬਟ ਚਾਈਨੀਜ਼ ਖਾਣੇ ਦੇ ਵਿੱਚ ਜ਼ਿਆਦਾਤਰ ਇਹੀ ਹੁੰਦੀ ਹੈ, ਸ਼ਿਮਲਾ ਮਿਰਚ, ਗਾਜਰ ਤੇ ਬੀਨਸ ਤੇ ਬਾਰੀਕ ਕੱਟੀ ਹੋਈ ਸ਼ਿਮਲਾ ਮਿਰਚ। ਜੇ ਤੁਹਾਡੇ ਕੋਲ ਬੈਲ ਪੇਪਰ ਹੈਗੀ ਹੈ ਕਲਰ, ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਇਹਨਾਂ ਨੂੰ ਵੀ ਆਪਾਂ ਨਾਲ ਹੀ ਸੋਟੇ ਕਰ ਲਾਂਗੇ 2 ਮਿੰਟ ਲਈ। ਬਸ ਮੀਨਸ ਇਹ ਸਬਜ਼ੀਆਂ ਦਾ ਥੋੜਾ ਜਿਹਾ ਆਪਾਂ ਕੱਚਾਪਨ ਹੀ ਦੂਰ ਕਰਨਾ ਹੈ। ਇਹ ਮੇਰੀ ਵੈਜੀਟੇਬਲਸ ਨੂੰ ਸੋਟੇ ਹੁੰਦੇ ਹੋਏ 2 ਮਿੰਟ ਹੋ ਚੁੱਕੇ ਆ, ਬਸ ਮੈਂ ਇੰਨਾ ਹੀ ਕਰਨਾ ਹੈ। ਦੇਖੋ, ਇਹਨਾਂ ਦਾ ਕਲਰ ਚੇਂਜ ਨਹੀਂ ਹੋਇਆ, ਕਲਰ ਗ੍ਰੀਨ ਹੀ ਹੈ ਬੀਨਸ ਤੇ ਸ਼ਿਮਲਾ ਮਿਰਚ ਦਾ। ਬਸ ਆਪਾਂ ਇੰਨਾ ਹੀ ਕਰਨਾ ਹੈ। ਹੁਣ ਆਪਾਂ ਕੀ ਕਰਨਾ ਹੈ, ਮੈਂ ਇਸ ਦੇ ਵਿੱਚ ਪਾ ਦੂੰਗੀ ਅਰਾਊਂਡ 2 ਸਪੂਨ ਸੋਇਆ ਸੌਸ ਦੇ। ਤੁਸੀਂ ਆਪਣੇ ਅਕੋਰਡਿੰਗ ਪਾ, ਇਹ ਮੈਂ 2 ਸਪੂਨ ਇੱਥੇ ਸੋਇਆ ਸੌਸ ਦੇ ਪਾਏ ਹੈ। ਬਾਕੀ ਹਰ ਕਿਸੇ ਦਾ ਆਪਣਾ ਟੇਸਟ ਹੁੰਦਾ, ਸੋਇਆ ਲਾਈਟ ਰੱਖਣਾ ਹੈ, ਡਾਰਕ ਰੱਖਣਾ ਹੈ ਕਲਰ, ਤੁਸੀਂ ਉਹ ਆਪਣੇ ਅਕੋਰਡਿੰਗ ਦੇਖ ਸਕਦੇ ਹੋ। ਸੋਇਆ ਸੌਸ ਪਾਉਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਪਾ ਦਾਂਗੇ ਅਰਾਊਂਡ 1 ਸਪੂਨ ਵਾਈਟ ਵਿਨੇਗਰ ਦਾ। ਵਾਈਟ ਵਿਨੇਗਰ ਪਾਉਣ ਤੋਂ ਬਾਅਦ ਇਸ ਦੇ ਵਿੱਚ ਮੈਂ ਪਾਵਾਂਗੀ ਚਿਲੀ ਸੌਸ। ਇਹ ਵੀ ਅਰਾਊਂਡ ਮੈਂ ਪਾ ਰਹੀ ਹਾਂ 1 ਟੂ 2 ਸਪੂਨ ਹੀ ਪਾਉਂਗੀ। ਬਾਕੀ ਜਿੰਨਾ ਤਿੱਖਾ ਤੁਸੀਂ ਖਾਂਦੇ ਹੋ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਘੱਟ ਜ਼ਿਆਦਾ, ਕਿਉਂਕਿ ਚਾਹੇ ਤਿੱਖਾ ਹੋਵੇ ਚਾਹੇ ਮਿੱਠਾ ਹੋਵੇ, ਉਹ ਬੰਦਾ ਆਪਣੇ ਟੇਸਟ ਅਕੋਰਡਿੰਗ ਹੀ ਰੱਖਣਾ ਚਾਹੀਦਾ ਹੈ। ਤਾਂ ਹੀ ਘਰ ਬਣਾਉਣ ਦਾ ਫਾਇਦਾ ਹੈ ਨਾ, ਨਹੀਂ ਬਾਹਰ ਤਾਂ ਜਿਹੜਾ ਜਿਹਾ ਮਿਲਦਾ ਆਪਾਂ ਨੂੰ ਖਾਣਾ ਪੈਂਦਾ। ਜੇ ਜ਼ਿਆਦਾ ਤਿੱਖਾ ਤਾਂ ਵੀ ਖਾਣਾ ਪਊਗਾ, ਜ਼ਿਆਦਾ ਮਿੱਠਾ ਤਾਂ ਵੀ ਖਾਣਾ ਪਊਗਾ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ 2 ਮਿੰਟ ਲਈ ਪਕਾ ਲੈਣਾ ਤਾਂ ਕਿ ਆਪਣੀ ਸੌਸਿਸ ਚੰਗੀ ਤਰ੍ਹਾਂ ਪੱਕ ਜਾਣ।
ਜਿੰਨਾ ਚਿਰ ਚਲੋ ਇਹ ਵੈਜੀਟੇਬਲਸ ਪੱਕ ਰਹੀਆਂ, ਓਨਾ ਚਿਰ ਮੈਂ ਤੁਹਾਨੂੰ ਇੱਕ ਸੋਇਆ ਸੌਸ ਦੀ ਸਟੋਰੀ ਸੁਣਾਉਂਦੀ ਹਾਂ। ਜਦੋਂ ਮੇਰਾ ਕੁਕਿੰਗ ਚੈਨਲ ਨਹੀਂ ਸੀ ਨਾ, ਤੇ ਸੋਇਆ ਸੌਸ ਲਿਆਣੀ, ਚਿੱਲੀ ਸੌਸ ਲੈ ਤਾਂ ਆਣੀ, ਹਨਾ, ਵੀ ਆਹ ਬਣਾਵਾਂਗੇ, ਉਹ ਬਣਾਵਾਂਗੇ, ਉਹ ਲਿਆ ਕੇ ਫਰਿੱਜ 'ਚ ਰੱਖ ਦੇਣੀ ਆ। ਮੈਨੂੰ ਨਹੀਂ ਲੱਗਦਾ ਕਦੇ ਕੁਛ ਉਸ ਤੋਂ ਬਣਾਇਆ ਹੋਣਾ। ਉਹ ਲਿਆਣੀ, ਉਹ ਇੱਕ ਅੱਧੀ ਵਾਰ ਖੋਲ੍ਹਣੀ, ਬਣਾ ਲੈਣੀ, ਹਨਾ, ਤੇ ਉਹ ਫਰਿੱਜ ਦੇ ਵਿੱਚ ਪਈ ਪਈ ਉਹਦੀ ਐਕਸਪਾਇਰੀ ਲੰਘ ਜਾਣੀ ਜਾਂ ਉਹਨੇ ਮਾੜਾ ਮੋਟਾ ਤਿੜ ਤੁੜ ਜਾਣਾ, ਨਾਲੇ ਤਾਂ ਫਰਿੱਜ ਖਰਾਬ ਹੋ ਜਾਣਾ ਸਾਰਾ, ਉਹ ਸਾਫ਼ ਕਰਨਾ, ਨਾਲੇ ਜਿਹੜੇ ਪੈਸੇ ਲਾਏ ਹੁੰਦੇ ਸੀਗੇ ਸੋਇਆ ਸੌਸ, ਇਹ ਕਿਹੜਾ ਸਸਤੀਆਂ ਆਉਂਦੀਆਂ, ਉਹ ਵੇਸਟ ਹੋਣੇ। ਹੁਣ ਜਦੋਂ ਤੋਂ ਮੇਰਾ ਕੁਕਿੰਗ ਚੈਨਲ ਮੈਂ ਬਣਾਇਆ, ਉਦੋਂ ਤੋਂ ਇਹ ਮੇਰੇ ਯੂਜ਼ ਆਉਣ ਲੱਗੀਆਂ। ਪਹਿਲਾਂ ਮੈਂ ਲੈ ਕੇ, ਮੈਨੂੰ ਸ਼ੌਂਕ ਕੁਕਿੰਗ ਦਾ ਪਹਿਲਾਂ ਹੀ ਸੀ, ਮੈਂ ਲੈ ਆਉਣਾ, ਪਰ ਨਾ ਇੱਕ ਚੀਜ਼ ਹੁੰਦੀ ਸੀ ਜਿਹੜੀ ਨਹੀਂ ਪਤਾ ਸੀ, ਇਹਦੇ ਵਿੱਚ ਸੀਕਰੇਟ ਚੀਜ਼ ਜਿਹੜੀ ਪੈਂਦੀ ਹੈ, ਬਣਾਉਣੇ ਆਪਾਂ ਘਰ, ਪਰ ਉਹ ਟੇਸਟ ਨਹੀਂ ਸੀ ਆਉਂਦਾ ਜਿਹੜਾ ਬਾਜ਼ਾਰ ਦੇ ਵਿੱਚ ਆਉਂਦਾ। ਉਹ ਚੀਜ਼, ਉਹ ਇੱਕੋ ਇੱਕ ਸੀਕਰੇਟ ਮਸਾਲੇ ਬਿਨਾਂ ਹੀ ਦੇਖੋ, ਇੱਕ ਚੀਜ਼ ਬਿਨਾਂ ਹੀ ਟੇਸਟ ਜ਼ਮੀਨ ਅਸਮਾਨ ਦਾ ਫਰਕ ਆ ਜਾਂਦਾ। ਤੇ ਉਹ ਟੇਸਟ ਨਾ ਨਾ ਸੋਚਣਾ ਵੀ ਉਹ ਟੇਸਟ ਕਿਉਂ ਨਹੀਂ ਆਇਆ ਜਿਵੇਂ ਦਾ ਬਾਜ਼ਾਰ 'ਚ ਹੁੰਦਾ। ਹੌਲੀ ਹੌਲੀ ਉਹ ਸਿੱਖਦਾ ਬੰਦਾ, ਗਲਤੀਆਂ ਕਰ ਕਰਕੇ ਉਹ ਸਿੱਖਦਾ। ਮੈਂ ਵੀ ਬਹੁਤ ਗਲਤੀਆਂ ਕੀਤੀਆਂ ਜਦੋਂ ਕੁਛ ਵੀ ਬਣਾਉਣਾ ਨਾ, ਮਤਲਬ ਇੱਕ ਵਾਰ ਨਾ ਸੈੱਟ ਆਉਣਾ, ਦੋ ਵਾਰ, ਤਿੰਨ ਵਾਰ, ਮੈਂ ਪਤਾ ਛੱਡਣਾ ਨਹੀਂ, ਮੈਂ ਬਣਾ ਕੇ ਦੇਖੀ ਜਾਣਾ ਵੀ ਕਦੇ ਤਾਂ ਸੈੱਟ ਆਏਗਾ ਹੀ। ਚਲੋ ਜੀ, ਹੁਣ ਵੈਜੀਟੇਬਲਸ ਆਪਣੀਆਂ ਪੱਕ ਗਈਆਂ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਉਹ ਸੀਕਰੇਟ ਮਸਾਲਾ ਜਿਹੜਾ ਕਿ ਬਾਜ਼ਾਰ ਦੇ ਵਿੱਚ ਪਾਇਆ ਜਾਂਦਾ, ਉਹ ਹੈਗਾ ਐਰੋਮੈਟਿਕ ਪਾਊਡਰ। ਅਰਾਊਂਡ ਇੱਕ ਸਪੂਨ ਇਹਦੇ ਵਿੱਚ ਮੈਂ ਐਰੋਮੈਟਿਕ ਪਾਊਡਰ ਪਾ ਦਾਂਗੀ। ਇਹ ਚਾਈਨੀਜ਼ ਲੋਕਾਂ ਦਾ ਚਾਟ ਮਸਾਲਾ ਹੈ, ਕਿਉਂਕਿ ਚਾਈਨਾ ਦੇ ਵਿੱਚ ਜਿਵੇਂ ਆਪਾਂ ਜ਼ਿਆਦਾ ਮਸਾਲੇ ਪਾਉਂਦੇ ਆ, ਪਿਆਜ਼ ਪਿਊਜ਼ ਦੀ ਗ੍ਰੇਵੀ ਬਣਾਉਂਦੇ ਹਾਂ, ਉੱਥੇ ਨਹੀਂ ਉਹ ਬਣਾਉਂਦੇ ਐਵੇਂ। ਉਹ ਉਹਨਾਂ ਦੇ ਤੁਸੀਂ ਦੇਖਿਓ ਖਾਣੇ, ਐਰੋਮੈਟਿਕ ਪਾਊਡਰ ਹੀ ਪਾਇਆ ਹੁੰਦਾ, ਹੋਰ ਕੁਝ ਖਾਸ ਜਾਂ ਵੈਜੀਟੇਬਲਸ ਹੁੰਦੀਆਂ ਥੋੜ੍ਹੀਆਂ ਬਹੁਤ, ਹੋਰ ਕੁਝ ਨਹੀਂ ਉਹ ਪਾਉਂਦੇ ਹੈਗੇ। ਬਸ ਇਹਦੇ ਨਾਲ ਹੀ ਟੇਸਟ 'ਚ ਇੰਨਾ ਫਰਕ ਆ ਜਾਂਦਾ। ਇਹ 2 ਮਿੰਟ ਹੋ ਚੁੱਕੇ ਆ ਇਹਨਾਂ ਨੂੰ ਮੇਰੇ ਪੱਕਦੇ ਹੋਏ, ਸੋਸਿਸ ਮੇਰੀਆਂ ਪੱਕ ਚੁੱਕੀਆਂ। ਹੁਣ ਵਾਰੀ ਆਉਂਦੀ ਆਪਣੀ ਰਾਈਸ ਦੀ। ਚਲੋ ਜੀ, ਇਹ ਸੋਸਿਸ ਨੂੰ ਪੱਕਦੇ ਹੋਏ 2 ਮਿੰਟ ਹੋ ਚੁੱਕੇ, ਇਹ ਮੇਰੀਆਂ ਪੱਕ ਚੁੱਕੀਆਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਕਿਉਂਕਿ ਆਪਾਂ ਚੀਜ਼ ਫਰਾਈਡ ਰਾਈਸ ਬਣਾ ਰਹੇ ਹਾਂ, ਚੀਜ਼ ਅੱਜ ਇਸ ਦੀ ਮੇਨ ਇੰਗਰੀਡੀਐਂਟ ਹੈ। ਇਸ ਦੇ ਵਿੱਚ ਮੈਂ ਪਾ ਦੂੰਗੀ ਚੀਜ਼। ਚੀਜ਼ ਇੱਥੇ ਮੈਂ ਸਿੰਪਲ ਪੀਜ਼ਾ ਚੀਜ਼ ਹੀ ਲਿੱਤੀ ਹੈ, ਤੁਹਾਡੇ ਕੋਲ ਜਿਹੜੀ ਵੀ ਹੈਗੀ ਘਰ 'ਚ ਉਹ ਪਾ ਦਿਓ। ਜ਼ਰੂਰੀ ਨਹੀਂ ਆਪਾਂ ਪ੍ਰੋਸੈਸ ਚੀਜ਼ ਹੀ ਲੈਣੀ ਹੈ, ਜਿਹੜੀ ਹੈਗੀ ਪਾ ਲਓ ਈਜ਼ੀਲੀ, ਜਿਹੜੀ ਆਪਾਂ ਕੋਲ ਹੋਵੇ। ਮੈਂ ਅਰਾਊਂਡ ਇੱਥੇ 3 ਸਪੂਨ ਚੀਜ਼ ਦੇ ਪਾਤੇ। ਹੁਣ ਆਪਾਂ ਇਹਨੂੰ ਮੈਲਟ ਹੋਣ ਦੇਵਾਂਗੇ ਇਹਦੇ ਵਿੱਚ, ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦੀ। ਜੇ ਤੁਹਾਨੂੰ ਜ਼ਿਆਦਾ ਚੀਜ਼ ਪਸੰਦ ਹੈ, ਜ਼ਿਆਦਾ ਚੀਜ਼ ਹੀ ਖਾਣਾ ਚਾਹੁੰਦੇ ਹੋ, ਤਾਂ ਤੁਸੀਂ ਜ਼ਿਆਦਾ ਪਾ ਸਕਦੇ ਹੋ। ਜਿੰਨਾ ਟਾਈਮ ਆਪਣੀ ਉੱਧਰ ਚੀਜ਼ ਮੈਲਟ ਹੋ ਰਹੀ ਹੈ, ਓਨਾ ਚਿਰ ਮੈਂ ਤੁਹਾਨੂੰ ਦੱਸਦਾਂ ਚਾਵਲਾਂ ਬਾਰੇ। ਦੇਖੋ, ਚਾਵਲ ਮੈਂ ਫਰਾਈਡ ਰਾਈਸ ਬਣਾਉਣ ਤੋਂ ਪਹਿਲਾਂ 3-4 ਘੰਟੇ ਪਹਿਲਾਂ ਬਣਾ ਕੇ ਰੱਖ ਲਏ ਸੀ। ਕਦੇ ਵੀ ਜਦੋਂ ਫਰਾਈਡ ਰਾਈਸ ਬਣਾਉਣੇ ਆ, ਫਰੈਸ਼ ਕੁੱਕ ਕੀਤੇ ਹੋਏ ਰਾਈਸ ਤੋਂ ਨਹੀਂ ਬਣਾਉਣੇ ਆਪਣੇ, ਬਿਲਕੁਲ ਵੀ ਵਧੀਆ ਨਹੀਂ ਬਣਨਗੇ ਫਰਾਈਡ ਰਾਈਸ। ਜਾਂ ਤਾਂ ਤੁਸੀਂ ਦੇਖੋ 4-5 ਘੰਟੇ ਪਹਿਲਾਂ ਬਣਾ ਕੇ ਰੱਖੋ ਇਹਨਾਂ ਨੂੰ ਠੰਡੇ, ਇਹ ਬਿਲਕੁਲ ਠੰਡੇ ਹੋ ਚੁੱਕੇ ਹੈ, ਠੀਕ ਹੈ, ਕੱਲੇ ਕੱਲੇ ਆ ਦੇਖੋ।
ਜਾਂ ਫਿਰ ਜਿਵੇਂ ਰਾਤ ਦੇ ਬਚੇ ਹੋਏ ਚਾਵਲ ਆਪਾਂ ਉਹਨਾਂ ਤੋਂ ਬਣਾ ਸਕਦੇ ਹਾਂ। ਫਰੈਸ਼ਲੀ ਕੁੱਕ, ਮਤਲਬ ਨਾਲ ਦੀ ਨਾਲ ਬਣਾ ਕੇ ਚਾਵਲ ਨਾਲ ਦੀ ਨਾਲ ਆਪਾਂ ਫਰਾਈਡ ਰਾਈਸ ਬਣਾਉਣ ਲੱਗੀਏ, ਉਹ ਵਧੀਆ ਨਹੀਂ ਬਣਨੇ ਹੈਗੇ, ਉਹ ਟੇਸਟੀ ਨਹੀਂ ਆਣਾ। ਇਸ ਲਈ ਪਹਿਲਾਂ ਬਣਾ ਲਓ ਜਾਂ ਫਿਰ ਰਾਤ ਨੂੰ ਬਣਾ ਕੇ ਰੱਖ ਲਓ। ਜੇ ਇਨ ਕੇਸ ਤੁਸੀਂ ਬਣਾਏ ਹੈ, ਕਾਹਲੀ 'ਚ ਬਣਾਉਣੇ ਆ, ਘੰਟਾ ਡੇਢ ਘੰਟਾ ਪਹਿਲਾਂ ਬਣਾਏ ਆ, ਤਾਂ ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖ ਦਿਓ ਘੰਟੇ ਕੇ ਲਈ, ਤਾਂ ਆਪਣੇ ਚਾਵਲ ਵਧੀਆ ਬਣ ਜਾਣਗੇ। ਆ ਦੇਖੋ, ਚੀਜ਼ ਮੈਲਟ ਹੋ ਚੁੱਕੀ ਹੈ ਬਿਲਕੁਲ ਮੇਰੀ। ਹੁਣ ਮੈਂ ਇਹਦੇ ਵਿੱਚ ਪਾ ਦੂੰਗੀ ਆਪਣੇ ਚਾਵਲ। ਜੇ ਤੁਸੀਂ ਇੱਕ ਵਾਰ ਐਵੇਂ ਜਿਵੇਂ ਮੈਂ ਦੱਸਦੀ ਹਾਂ ਘਰੇ ਫਰਾਈਡ ਰਾਈਸ ਬਣਾ ਕੇ ਖਾ ਲਏ ਨਾ, ਤੁਸੀਂ ਕਦੇ ਵੀ ਰੈਸਟੋਰੈਂਟ 'ਚ ਨਹੀਂ ਖਾਓਗੇ। ਐਨੇ ਕੁ ਟੇਸਟੀ ਬਣਦੇ ਆ, ਬਹੁਤ ਸਵਾਦ ਬਣਦੇ ਆ, ਆਪਾਂ ਨੂੰ ਰੈਸਟੋਰੈਂਟ 'ਚ ਖਾਣ ਦੀ ਲੋੜ ਹੀ ਨਹੀਂ ਹੈਗੀ। ਘਰੇ ਹੀ ਐਨੀ ਈਜ਼ੀਲੀ ਬਣ ਜਾਂਦੇ ਆ। ਚਾਵਲ ਤਾਂ ਦੇਖੋ ਜਦੋਂ ਵੀ ਆਪਾਂ ਬਣਾਉਂਦੇ ਆ ਘਰ 'ਚ ਬਚ ਜਾਂਦੇ ਆ, ਕਦੇ ਹੀ ਹੋਊਗਾ ਨਹੀਂ ਬਚਦੇ, ਆਲਮੋਸਟ ਬਚ ਹੀ ਜਾਂਦੇ ਆ। ਇੱਕ ਚੀਜ਼ ਇਸ ਦੇ ਵਿੱਚ ਮੈਂ ਮਿਸ ਕਰਤੀ ਸੀ, ਭੁੱਲ ਗਈ ਸੀ ਪਾਣਾ, ਉਹ ਹੈਗੀ ਕੈਚਅਪ। ਆਪਾਂ ਰੈੱਡ ਕੈਚਅਪ ਵੀ ਪਾਣੀ ਹੈ ਇਸ ਦੇ ਵਿੱਚ। ਅਰਾਊਂਡ ਇਹ ਵੀ ਮੈਂ 2 ਤੋਂ 3 ਚਮਚੇ ਕੈਚਅਪ ਦੇ ਪਾਏ ਆ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਬਹੁਤ ਈਜ਼ੀ ਹੈ ਬਣਾਉਣੇ, ਬਹੁਤ ਈਜ਼ੀ ਰੈਸਪੀ ਹੈ। ਕਿਉਂਕਿ ਨਾ ਅੱਜ ਕੱਲ੍ਹ ਆਪਾਂ ਹਰ ਰੈਸਟੋਰੈਂਟ 'ਤੇ ਸੁਣਦੇ ਹਾਂ ਕਿਸੇ ਚੋਂ ਬਾਲ ਨਿਕਲ ਰਿਹਾ ਹੈ, ਕੋਈ ਖਾ ਕੇ ਕਿਸੇ ਦੀ ਜਾਨ ਜਾ ਰਹੀ ਹੈ, ਕਿਸੇ ਦਾ ਕੁਛ ਹੋ ਰਿਹਾ ਹੈ। ਉਹਦੇ ਨਾਲ ਬੈਟਰ ਆਪਾਂ ਘਰੇ ਬਣਾ ਲਈਏ। ਜਿਹੜੇ ਸਟਰੀਟ ਰੇਹੜੀਆਂ ਵਗੈਰਾ 'ਤੇ ਮਿਲਦੇ ਆ ਯਾਰ, ਉਹ ਮਿੱਟੀ ਮਨ ਮਨ ਮਿੱਟੀ ਪੈਂਦੀ ਆ ਉਹਨਾਂ 'ਤੇ, ਹੈ ਨਾ, ਤੇ ਉਹੀ ਇੱਕੋ ਤੇਲ ਦੇ ਵਿੱਚ ਪਾਈ ਜਾਂਦੀ ਆ। ਮੈਂ ਇਹ ਨਹੀਂ ਕਹਿੰਦੀ, ਚਲੋ ਉਹਨਾਂ ਦਾ ਵੀ ਕੰਮ ਹੈ। ਜਿਹੜੀ ਚੀਜ਼ ਈਜ਼ੀਲੀ ਆਪਾਂ ਘਰੇ ਬਣਾ ਸਕਦੇ ਹਾਂ, ਆਪਾਂ ਨੂੰ ਉਹ ਜ਼ਰੂਰ ਬਣਾਉਣੀ ਚਾਹੀਦੀ ਹੈ। ਹੁਣ ਦੇਖੋ ਇਹ ਕਿੰਨੇ ਕੁ ਔਖੇ ਹੈ। ਜੇ ਇਹਨੂੰ ਆਪਾਂ ਸਿੰਪਲ ਭਾਸ਼ਾ ਦੇ ਵਿੱਚ ਦੇਖੀਏ, ਹੈਗੇ ਤਾਂ ਇਹ ਉਹੀ ਹੈ ਨੂਨ ਮਿਰਚ ਵਾਲੇ ਚੌਲ, ਜਿਹਨਾਂ ਨੂੰ ਆਪਾਂ ਘਰ 'ਚ ਕਹਿ ਦਿੰਦੇ ਹਾਂ। ਆਪਣੀਆਂ ਮੰਮੀ ਹੋਣੀ ਪਿਆਜ਼, ਟਮਾਟਰ, ਆਲੂ, ਮਟਰ ਪਾ ਕੇ ਬਣਾ ਦਿੰਦੀਆਂ ਸੀਗੀਆਂ। ਹੈ ਤਾਂ ਉਹੀ ਚੀਜ਼ ਹੈ ਨਾ, ਬਸ ਇਹਦੇ ਵਿੱਚ ਸੋਸਿਸ ਐਡ ਕਰ ਲਈਆਂ ਆਪਾਂ, ਹੋਰ ਤਾਂ ਕੁਛ ਨਹੀਂ ਇਹਦੇ ਵਿੱਚ। ਇਹ ਵਾਲੀਆਂ ਚੀਜ਼ਾਂ ਤਾਂ ਆਪਾਂ ਘੱਟੋ ਘੱਟ ਆਪਣੇ ਬੱਚਿਆਂ ਨੂੰ ਘਰੇ ਬਣਾ ਕੇ ਦਈਏ, ਕਿਉਂਕਿ ਅੱਜ ਕੱਲ੍ਹ ਬੱਚੇ ਆਹ ਚੀਜ਼ਾਂ 'ਤੇ ਜ਼ਿਆਦਾ ਖਾਣਾ ਪਸੰਦ ਕਰਦੇ ਹੈ। ਰਾਈਸ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਏ। ਹੁਣ ਇਹਦੇ ਉੱਪਰ ਮੈਂ ਪਾ ਦੂੰਗੀ ਚੀਜ਼ ਸਲਾਈਸ, ਸਿੰਪਲ ਅਮੂਲ ਵਾਲੀ ਚੀਜ਼ ਸਲਾਈਸ ਐਡ ਕਰ ਦਾਂਗੇ ਇਹਦੇ ਵਿੱਚ ਆਪਾਂ। ਸਲਾਈਸ ਤਾਂ ਟੁੱਟ ਗਈ, ਚਲੋ ਟੁੱਟੀ ਵੀ ਉਹ ਕਰ ਦਿੰਦੇ ਆ, ਕੋਈ ਗੱਲ ਨਹੀਂ। ਇਹਦੇ ਵਿੱਚ ਮੈਂ ਥੋੜ੍ਹੀ ਚੀਜ਼ ਸਲਾਈਸ ਐਡ ਕਰਤੀ ਤੇ ਥੋੜ੍ਹੀ ਜਿਹੀ ਚੀਜ਼ ਮੈਂ ਉੱਪਰੋਂ ਮੋਜ਼ਰੇਲਾ ਚੀਜ਼ ਸਿੰਪਲ ਉਹ ਪਾ ਦਾਂਗੀ। ਜੇ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਨਾ, ਤਾਂ ਇਹ ਘੱਟ ਐਡ ਕਰਿਓ, ਕਿਉਂਕਿ ਚਲੋ ਐਨੀ ਵੀ ਹੈਲਦੀ ਨਹੀਂ ਹੁੰਦੀ। ਹੁਣ ਆਪਾਂ ਇਹਨੂੰ ਉੱਪਰੋਂ ਢੱਕ ਦਾਂਗੇ ਉਨਾ ਚਿਰ ਲਈ ਜਿੰਨਾ ਚਿਰ ਟਾਈਮ ਆਪਣੀ ਚੀਜ਼ ਮੈਲਟ ਨਹੀਂ ਹੋ ਜਾਂਦੀ।
ਚੀਜ਼ ਦੇਖੋ ਆਪਣੀ ਮੈਲਟ ਹੋ ਚੁੱਕੀ ਹੈ। ਹੁਣ ਇਹਨੂੰ ਆਪਾਂ ਮੈਂ ਨਾ ਵਿੱਚ ਮਿਕਸ ਕਰ ਦੂੰਗੀ ਤਾਂ ਕਿ ਸਾਰੀ ਦੇ ਵਿੱਚ ਚਲੀ ਜਾਵੇ। ਆ ਲੋ ਜੀ, ਆਪਣੇ ਗਾਰਲਿਕ ਚੀਜ਼ ਫਰਾਈਡ ਰਾਈਸ ਬਣ ਕੇ ਤਿਆਰ ਹੋ ਗਏ, ਜੋ ਕਿ ਬਣਾਉਣੇ ਬਹੁਤ ਈਜ਼ੀ ਹੈ, ਖਾਣ 'ਚ ਬਹੁਤ ਟੇਸਟੀ ਹੈ। ਹੋਪ ਸੋ ਜੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਗੀ। ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਚਲੋ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਇੱਕ ਨਵੀਂ ਰੈਸਪੀ ਦੇ ਵਿੱਚ। ਹੋਪ ਸੋ ਅੱਜ ਦੀ ਵੀਡੀਓ ਵਧੀਆ ਲੱਗੀ ਹੋਗੀ। Thanks for watching my video. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ।